ਸਤਿ ਸ਼੍ਰੀ ਅਕਾਲ। ਸਵੇਰ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ, ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਲੱਕੀ ਓਬਰਾਏ ਨਾਮਕ ਆਮ ਆਦਮੀ ਪਾਰਟੀ ਦੇ ਲੀਡਰ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ। ਉਸ ਸੀਸੀਟੀਵੀ ਸਾਹਮਣੇ ਆਈ, ਉਸ ਕਤਲ ਦੀ ਸੀਸੀਟੀਵੀ ਸਾਹਮਣੇ ਆਈ ਹੈ। ਉਸ ਕਤਲ ਦੇ ਵਿੱਚ ਜਿਹੜਾ ਅ, ਕਹਿ ਲਈਏ ਕਿ ਇੱਕ ਪੱਖ ਸਾਹਮਣੇ ਆਇਆ, ਉਹ ਫਿਲਮੀ ਰੂਪ ਦੇ ਵਿੱਚ ਸਾਹਮਣੇ ਆਇਆ। ਫਿਲਮੀ ਰੂਪ ਦੇ ਤਰੀਕੇ ਦੇ ਨਾਲ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਵੇਟ ਕਰ ਰਿਹਾ ਹੁੰਦਾ ਹੈ ਵਿੱਕੀ ਦੇ ਥਾਰ ਗੱਡੀ ਵਿੱਚ ਬੈਠਣ ਦੀ, ਤਾਂ ਦੂਸਰਾ ਸਕੂਟਰੀ ਲੈ ਕੇ ਉਸ ਦੀ ਵੇਟ ਕਰ ਰਿਹਾ ਹੁੰਦਾ ਹੈ, ਐਕਟਿਵਾ ਸਕੂਟਰੀ ਤੇ ਉਸ ਦੀ ਵੇਟ ਕਰ ਰਿਹਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਗੋਲੀਆਂ ਮਾਰ ਦਿੰਦਾ ਹੈ ਤਾਂ ਸਕੂਟਰੀ ਵਾਲਾ ਉਸ ਨੂੰ ਬਿਠਾਉਂਦਾ ਹੈ ਇੱਕਦਮ ਤੇ ਉਹ ਬਿਠਾ ਕੇ ਫਰਾਰ ਹੋ ਜਾਂਦਾ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਦੀ ਵੇਟ ਕਰਦਾ ਹੈ ਤੇ ਗੋਲੀ ਚਲਾ ਕੇ ਜਦੋਂ ਸਕੂਟਰੀ ਆਉਂਦੀ ਹੈ ਤਾਂ ਉਸ ਦੇ ਉੱਪਰ ਸਵਾਰ ਹੋ ਕੇ ਉਹ ਦੋਨੇ ਜਿਹੜੇ ਹਮਲਾਵਰ ਨੇ, ਅਣਪਛਾਤੇ ਹਮਲਾਵਰ ਨੇ, ਉਹ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੀ ਮਦਦ ਦੇ ਨਾਲ ਜਿਹੜੀ ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਜਿਹੜੇ ਹਮਲਾਵਰ ਸਨ ਕੌਣ ਸਨ, ਉਹਨਾਂ ਦੀ ਪੁਰਾਣੀ ਕੀ ਰੰਜਿਸ਼ ਸੀ ਵਿੱਕੀ ਦੇ ਨਾਲ। ਤਾਂ ਦੇਖਣਾ ਹੋਏਗਾ ਕਿ ਇਸ ਮਸਲੇ ਦਾ ਹੁਣ ਮੋੜ ਕਿੱਥੇ ਜਾ ਕੇ ਨਿਕਲਦਾ, ਕਿਉਂਕਿ ਸੀਸੀਟੀਵੀ ਸਾਹਮਣੇ ਆਉਣ ਦੇ ਨਾਲ ਕਾਫੀ ਜਿਹੜੀਆਂ ਗੁੰਝਲਾਂ ਨੇ ਉਹ ਆਸਾਨ ਵੀ ਹੋਈਆਂ ਨੇ ਪੁਲਿਸ ਦੇ ਲਈ, ਕਿਉਂਕਿ ਪਹਿਲਾਂ ਇਹ ਅ, ਕਹਿ ਲਈਏ ਕਿ ਇੱਕ ਅੰਨ੍ਹੇਵਾਹ ਕਤਲ ਜਾਪਦਾ ਸੀ। ਹੁਣ ਜਦੋਂ ਸੀਸੀਟੀਵੀ ਸਾਹਮਣੇ ਆ ਗਈ ਹੈ ਤਾਂ ਉਸ ਤੋਂ ਬਾਅਦ ਜਿਹੜਾ ਮ- ਮੁਲਜ਼ਮਾਂ ਨੂੰ ਲੱਭਣਾ ਜਿਹੜਾ ਹੈ ਸੌਖਾ ਹੋਰ ਹੋ ਜਾਏਗਾ। ਸਤਿ ਸ਼੍ਰੀ ਅਕਾਲ। ਸਵੇਰ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ, ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਲੱਕੀ ਓਬਰਾਏ ਨਾਮਕ ਆਮ ਆਦਮੀ ਪਾਰਟੀ ਦੇ ਲੀਡਰ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਵਿੱਚ ਨਵਾਂ ਮੋੜ ਸਾਹਮਣੇ ਆਇਆ ਹੈ। ਉਸ ਸੀਸੀਟੀਵੀ ਸਾਹਮਣੇ ਆਈ, ਉਸ ਕਤਲ ਦੀ ਸੀਸੀਟੀਵੀ ਸਾਹਮਣੇ ਆਈ ਹੈ। ਉਸ ਕਤਲ ਦੇ ਵਿੱਚ ਜਿਹੜਾ ਅ, ਕਹਿ ਲਈਏ ਕਿ ਇੱਕ ਪੱਖ ਸਾਹਮਣੇ ਆਇਆ, ਉਹ ਫਿਲਮੀ ਰੂਪ ਦੇ ਵਿੱਚ ਸਾਹਮਣੇ ਆਇਆ। ਫਿਲਮੀ ਰੂਪ ਦੇ ਤਰੀਕੇ ਦੇ ਨਾਲ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਵੇਟ ਕਰ ਰਿਹਾ ਹੁੰਦਾ ਹੈ ਵਿੱਕੀ ਦੇ ਥਾਰ ਗੱਡੀ ਵਿੱਚ ਬੈਠਣ ਦੀ, ਤਾਂ ਦੂਸਰਾ ਸਕੂਟਰੀ ਲੈ ਕੇ ਉਸ ਦੀ ਵੇਟ ਕਰ ਰਿਹਾ ਹੁੰਦਾ ਹੈ, ਐਕਟਿਵਾ ਸਕੂਟਰੀ ਤੇ ਉਸ ਦੀ ਵੇਟ ਕਰ ਰਿਹਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਗੋਲੀਆਂ ਮਾਰ ਦਿੰਦਾ ਹੈ ਤਾਂ ਸਕੂਟਰੀ ਵਾਲਾ ਉਸ ਨੂੰ ਬਿਠਾਉਂਦਾ ਹੈ ਇੱਕਦਮ ਤੇ ਉਹ ਬਿਠਾ ਕੇ ਫਰਾਰ ਹੋ ਜਾਂਦਾ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਦੀ ਵੇਟ ਕਰਦਾ ਹੈ ਤੇ ਗੋਲੀ ਚਲਾ ਕੇ ਜਦੋਂ ਸਕੂਟਰੀ ਆਉਂਦੀ ਹੈ ਤਾਂ ਉਸ ਦੇ ਉੱਪਰ ਸਵਾਰ ਹੋ ਕੇ ਉਹ ਦੋਨੇ ਜਿਹੜੇ ਹਮਲਾਵਰ ਨੇ, ਅਣਪਛਾਤੇ ਹਮਲਾਵਰ ਨੇ, ਉਹ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੀ ਮਦਦ ਦੇ ਨਾਲ ਜਿਹੜੀ ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਜਿਹੜੇ ਹਮਲਾਵਰ ਸਨ ਕੌਣ ਸਨ, ਉਹਨਾਂ ਦੀ ਪੁਰਾਣੀ ਕੀ ਰੰਜਿਸ਼ ਸੀ ਵਿੱਕੀ ਦੇ ਨਾਲ। ਤਾਂ ਦੇਖਣਾ ਹੋਏਗਾ ਕਿ ਇਸ ਮਸਲੇ ਦਾ ਹੁਣ ਮੋੜ ਕਿੱਥੇ ਜਾ ਕੇ ਨਿਕਲਦਾ, ਕਿਉਂਕਿ ਸੀਸੀਟੀਵੀ ਸਾਹਮਣੇ ਆਉਣ ਦੇ ਨਾਲ ਕਾਫੀ ਜਿਹੜੀਆਂ ਗੁੰਝਲਾਂ ਨੇ ਉਹ ਆਸਾਨ ਵੀ ਹੋਈਆਂ ਨੇ ਪੁਲਿਸ ਦੇ ਲਈ, ਕਿਉਂਕਿ ਪਹਿਲਾਂ ਇਹ ਅ, ਕਹਿ ਲਈਏ ਕਿ ਇੱਕ ਅੰਨ੍ਹੇਵਾਹ ਕਤਲ ਜਾਪਦਾ ਸੀ। ਹੁਣ ਜਦੋਂ ਸੀਸੀਟੀਵੀ ਸਾਹਮਣੇ ਆ ਗਈ ਹੈ ਤਾਂ ਉਸ ਤੋਂ ਬਾਅਦ ਜਿਹੜਾ ਮ- ਮੁਲਜ਼ਮਾਂ ਨੂੰ ਲੱਭਣਾ ਜਿਹੜਾ ਹੈ ਸੌਖਾ ਹੋਰ ਹੋ ਜਾਏਗਾ।